ਸਵਾਗਤ ਆ ਦੋਸਤੋ ਤੁਹਾਡਾ ਆਪਣੇ gill dary farm ਤੇ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਛੇ ਪਸ਼ੂ ਅੱਜ ਇਕੱਠੇ ਹੀ ਦਿਖਾ ਦਿੰਦੇ ਆ ਬਾਈ। ਸੋ ਜੋ ਵੀ ਚੀਜ਼ ਤੁਹਾਡੇ ਸਾਹਮਣੇ ਹਨਾ, ਤੇ ਸਾਫ ਸੁਥਰਾ ਕੰਮ ਆ ਆਪਣਾ। ਤੁਹਾਨੂੰ ਪਹਿਲਾਂ ਵੀ ਦੱਸ ਦਿੰਦੇ, ਵੀਡੀਓ ਜਿਹੜੀ ਵੀ ਚੀਜ਼ ਹੋਈ ਉਹ ਸਾਹਮਣੇ ਦੱਸਾਂਗੇ ਬਾਈ। ਜੇ ਕਿਸੇ ਪਸ਼ੂ ਦਾ ਨੁਕਸ ਉਹ ਵੀ ਦੱਸਾਂਗੇ, ਜਾਂ ਕੋਈ ਵਾਧ ਘਾਟ ਹੋਈ, ਪਾਸਾ ਚੁੱਕਦਾ ਉਹ ਵੀ ਦੱਸਾਂਗੇ। ਕੱਲੀ ਕੱਲੀ ਚੀਜ਼ ਦਿਖਾਵਾਂਗੇ ਪਸ਼ੂ ਦੀ ਬਾਈ। ਸੋ ਵੀਡੀਓ ਨੂੰ ਸਾਰੀ ਨੂੰ ਚੰਗੀ ਤਰ੍ਹਾਂ ਦੇਖ ਲਿਓ। ਆ ਤੁਹਾਨੂੰ ਪਸ਼ੂ ਦਿਖ ਰਹੇ ਆਪਣੇ ਸਾਹਮਣੇ ਖੜੇ ਹੋਏ। ਤੇ ਆਹ ਇੱਕ ਨੰਬਰ ਤੇ ਜਿਹੜੀ ਗਾਂ ਵੀਰੇ, ਇਹਦਾ ਸੌਦਾ ਹੋ ਗਿਆ ਵਾ। ਇਹ ਹੁਣੇ ਆ ਪਾਸ ਕਰਕੇ ਗਏ ਬੰਦੇ। ਆ ਵੇਖ ਲਓ ਦੁੱਧ ਪਿਆ ਇਹਦਾ। ਬਹੁਤ ਵੱਡੀ ਗਾਂ ਸੀਗੀ, ਇਹਦਾ ਸੌਦਾ ਹੋ ਗਿਆ ਵਾ ਤੇ ਬਾਈਆਂ ਨੇ ਵੇਚਣ ਵਾਲਿਆਂ ਨੇ ਲੈ ਲਈ ਆ। ਚਲੋ ਇਹਦਾ ਤੁਹਾਨੂੰ ਕੀ ਆਪਾਂ ਦੱਸਣਾ ਨਾ ਤੁਹਾਨੂੰ, ਇਹਦਾ ਸੌਦਾ ਹੋ ਗਿਆ। ਬਹੁਤ ਵੱਡੀ ਗਾਂ ਸੀ, ਜਰਸੀ ਵੀਰੇ, ਜਰਸੀ ਕ੍ਰਾਸ। ਇੱਕ ਆਪਣੇ ਕੋਲ ਵੀਰੇ ਆਹ ਗਾਂ ਵਾ, ਸੂਣ ਲਈ ਬਿਲਕੁਲ ਤਿਆਰ ਆ। ਦਿਨ ਲੈ ਜੂ ਪੰਜ ਤੋਂ ਸੱਤ, ਦਿਨ ਪੰਜ ਤੋਂ ਸੱਤ ਲੈ ਜੂਗੀ, ਸੂਣ ਲਈ ਤਿਆਰ ਆ। ਤੁਸੀਂ ਲੇਵਾ ਵਗੈਰਾ ਚੈੱਕ ਕਰ ਸਕਦੇ ਹੋ। ਲੇਵਾ ਹਜੇ ਬਹੁਤ ਭਰਨਾ ਇਹਨੇ ਵਹਿੜ ਨੇ। ਤੀਜੇ ਸੂਏ ਲਈ ਵੀਰੇ ਇਹਨੂੰ ਸੂਣਾ ਵਾ ਇਸ ਵਾਰ, ਤੀਜੇ ਸੂਏ ਸੂਣਾ ਇਸ ਵਾਰ, ਸੂਣ ਲਈ ਤਿਆਰ ਆ। ਤੇ ਇਹਦਾ ਜਿਹੜਾ ਰੇਟ ਆ ਵੀਰੇ, ਜਿਹੜਾ ਅੱਜ ਦਾ ਰੇਟ ਅੱਜ ਇਹ ਦੇ ਦਾਂਗੇ ਸੱਠ ਹਜ਼ਾਰ ਦੀ। ਜਿਵੇਂ ਜਿਵੇਂ ਤਿਆਰੀ ਕਰੂਗੀ ਫਿਰ ਇਹਦਾ ਵੱਖਰਾ ਰੇਟ ਹੋਊਗਾ, ਜਾਂ ਸੂਪੀ ਤਾਂ ਵੀ ਵੱਖਰਾ ਰੇਟ ਹੋਊਗਾ ਵੀਰੇ। ਸੋ ਆਹ ਝੋਟੀ ਆ ਗਈ ਅੱਗੇ ਵੀਰੇ ਬੂਰੀ, ਪਹਿਲਾ ਸੂਆ, ਮੂੰਹੋਂ ਚੌਗੀ, ਬਹੁਤ ਵੱਡੇ ਕੱਦ ਕਾਠ ਦੀ ਝੋਟੀ ਆ ਇਹ। ਹੁਣ ਤਾਂ ਚੋਈਆਂ ਹੋਈਆਂ, ਵੀਡੀਓ ਆਪਾਂ ਬਣਾ ਰਹੇ ਹਾਂ, ਤਕਰੀਬਨ ਨੌ ਦਸ ਦਸ ਵਜੇ ਦਾ ਟਾਈਮ ਆ। ਇਹਨੂੰ ਤਾਂ ਅਮਰੀਕਨ ਗਾਈਆਂ ਵਰਗਾ ਲੇਵਾ ਹੁੰਦਾ ਵੀਰੇ ਹੱਥਾਂ ਜੇ ਤੁਹਾਨੂੰ ਇਹਦਾ ਲੇਵਾ ਦਿਖਾਈਏ, ਅਮਰੀਕਨ ਗਾਈਆਂ ਵਰਗਾ ਇਹਦਾ ਲੇਵਾ ਹੁੰਦਾ ਵੀਰੇ। ਤੇ ਇਹ ਝੋਟੀ ਦਾ ਤਿੰਨਾਂ ਮਹੀਨੇ ਦੀ ਗੱਭਣ ਆ, ਇਹਦੇ ਮਗਰ ਬੂਰਾ ਕੱਟਾ ਹੋਵੇ ਖੜਾ, ਬੂਰਾ ਕੱਟਾ, ਤਿੰਨਾਂ ਮਹੀਨੇ ਗੱਭਣ ਆ ਤੇ ਬਾਰਾਂ ਕਿਲੋ ਦੁੱਧ ਆ, ਬਾਰਾਂ ਕਿਲੋ ਕੰਡੇ ਵਾਲਾ ਦੁੱਧ ਆ, ਤਿੰਨਾਂ ਮਹੀਨੇ ਗੱਭਣ ਆ, ਬੂਰਾ ਕੱਟਾ ਇਹਦੇ ਮਗਰ। ਇਹ ਵੀਰੇ ਹਜੇ ਕੋਈ ਯਾਨੀ ਕਿ ਘਰੇ ਰੱਖਣ ਦੀ ਸਲਾਹ ਬਣੀ ਆ, ਜੇ ਵੇਚਣੀ ਹੋਈ ਤਾਂ ਤੁਸੀਂ ਕਾਲ ਕਰ ਲਿਓ, ਦਸ ਵੀਰ ਕਿਸੇ ਨੇ ਵੀ ਕਰਨੀ ਹੋਈ ਤਾਂ ਦੱਸ ਦਾਂਗੇ ਹਨਾ, ਵੀ ਹਜੇ ਇਹਦਾ ਕੋਈ ਸਲਾਹ ਨਹੀਂ ਵੇਚਣ ਦੀ। ਇਹਨੂੰ ਵੀ ਦੱਸਾਂਗੇ ਤੁਹਾਨੂੰ, ਜੇ ਵੇਚਣੀ ਹੋਈ ਤਾਂ ਦੁਬਾਰੇ ਵੀਡੀਓ ਫਿਰ ਪਾ ਦਿਆਂਗੇ। ਅੱਗੇ ਆ ਗਿਆ ਵੀਰੇ ਆਹ ਖੋਲਾ। ਇਹ ਖੋਲਾ ਵੀ ਬਹੁਤ ਨਿੱਗਰ, ਤਾਜ਼ਾ ਸੂਆ ਸਵਾਇਆ ਵੀਰੇ। ਤੇ ਲੇਵਾ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ ਇਹਦਾ। ਵੀਡੀਓ ਬਣਾਉਂਦਾ ਦਸ ਵਜੇ ਦਾ ਟਾਈਮ ਆ, ਲੇਵਾ ਲੂਆ ਬਹੁਤ ਭਰਦੀ ਆ ਮੈਂਹ ਵੀਰੇ ਇਹ। ਇਹਦਾ ਬੱਚਾ ਹੋ ਰਿਹਾ ਵੀਰੇ, ਇਹਦਾ ਬੱਚਾ ਆ ਰਿਹਾ। ਤੇ ਅੱਜ ਚਾਰ ਦਿਨਾਂ ਕੋਈ ਸੂਈ ਨੂੰ ਦਸ ਗਿਆਰਾਂ ਕਿਲੋ ਬੋਲਾ ਥੱਲੇ ਤਿਆਰ ਆ। ਤੇ ਇਹਦਾ ਜਿਹੜਾ ਦੇਣ ਲੈਣ ਵਾਲਾ ਮੁੱਲ ਆ ਵੀਰੇ, ਪਚਾਸੀ ਹਜ਼ਾਰ ਦੀ ਮੈਂਹ ਦੇ ਦਾਂਗੇ। ਜੇ ਕਿਸੇ ਨੇ ਚੋ ਕੇ ਲੈਣਾ ਤਾਂ ਤਿੰਨ ਚਾਰਾਂ ਦਿਨਾਂ ਨੂੰ ਚੌਦਾਂ ਕਿਲੋ ਮੈਨੂੰ ਹਿਸਾਬ ਨਾਲ ਦੁੱਧ ਮੈਂਹ ਨੇ ਕਰ ਜਾਣਾ। ਇਹ ਪਚਾਸੀ ਹਜ਼ਾਰ ਦੀ ਦੇ ਦਾਂਗੇ। ਅੱਗੇ ਆ ਗਈ ਵੀਰੇ ਆਹ ਤੋਕੜ ਗੱਭਣ ਮੈਂਹ। ਅੱਗੇ ਆ ਗਈ ਤੋਕੜ ਗੱਭਣ ਮੈਂਹ, ਦੇਖ ਲਓ, ਬਹੁਤ ਵਜਨ ਵਾਲੀ ਮੈਂਹ, ਵੱਡੀ ਮੈਂਹ ਆ ਵੀਰੇ ਤੋਕੜ ਗੱਭਣ। ਸਿੰਗ ਸੁੰਗ ਬਹੁਤ ਸੋਹਣਾ ਗੋਲ ਸਿੰਗ ਆ। ਤੇ ਮਗਰ ਇਹਦੇ ਜਿਹੜੀ ਖਾਸ ਗੱਲ ਆ ਵੀਰੇ, ਕੱਟੀ ਬਹੁਤ ਚੰਗੀ ਆ, ਜੈਡ ਬਲੈਕ ਕੱਟੀ ਆ, ਬਹੁਤ ਵੱਡੀ ਕੱਟੀ ਆ। ਕੱਟੀ ਤਕਰੀਬਨ ਅੱਠ ਤੋਂ ਦਸ ਹਜ਼ਾਰ ਦੀ ਇਹਦੇ ਮਗਰ ਅੱਜ ਕੱਟੀ ਆ, ਅੱਠ ਤੋਂ ਦਸ ਹਜ਼ਾਰ ਦੀ ਇਹਦੇ ਮਗਰ ਕੱਟੀ ਆ। ਦੁੱਧ ਦੇ ਥੱਲੇ ਆ ਨੈਟ ਤਿਆਰ ਆ ਅੱਜ ਵੀਰੇ ਅੱਠ ਕਿਲੋ ਆ, ਦੋਨੇ ਟਾਈਮ ਕੱਟੀ ਤੇ ਮਿਲਦੀ ਆ। ਕੱਟੀ ਤੇ ਚੋਣੀ ਕੱਟੀ ਤੇ ਚਲੋ, ਤੇ ਜੇ ਇਹਨੂੰ ਧਾਰ ਤੇ ਚੋਣਾ ਧਾਰ ਤੇ ਚਲੋ, ਜੇ ਚਾੜ ਤੇ ਚੋਣਾ ਚਾੜ ਤੇ ਚਲੋ। ਭਲਾ ਦਿਨ ਚ ਇਹਨੂੰ ਤੁਸੀਂ ਆਪਦੀ ਮਰਜ਼ੀ ਆ ਚਾਰ ਵਾਰ ਵੀ ਚੋ ਸਕਦੇ, ਇੰਨੀ ਸੀਲ ਮੈਂਹ ਵੀਰੇ। ਆਪਾਂ ਅੱਜ ਤੱਕ ਇੰਨੀ ਸੀਲ ਮੈਂਹ ਨਹੀਂ ਦੇਖੀ ਤੋਕੜ ਹੋਈ ਵੀ ਨਹੀਂ, ਆਮ ਮਈਆਂ ਲੱਤਾਂ ਮਾਰਨ ਲੱਗ ਜਾਂਦੀਆਂ ਵਾ, ਤੇ ਇਹ ਬਹੁਤ ਜ਼ਿਆਦਾ ਸੀਲ ਮੈਂਹ ਆ।
ਤੇ ਇਹਦਾ ਵੀਰੇ ਜਿਹੜਾ ਦੁੱਧ ਅੱਠ ਕਿਲੋ ਆ, ਤਿੰਨ ਮਹੀਨੇ ਦੀ ਗੱਭਣ ਆ, ਇਹ ਚੈੱਕ ਪਾਸ ਆ। ਵਜਨ ਵਜਨ ਮੈਂ ਇਹਦਾ ਦੇਖ ਸਕਦੇ ਹੋ। ਇਹਦਾ ਜਿਹੜਾ ਦੇਣ ਲੈਣ ਵਾਲਾ ਮੁੱਲ ਵੀਰੇ ਵੀਡੀਓ 'ਚ ਹੀ ਦੱਸ ਦੇਣਾ ਆਪਾਂ, ਉਹ ਪਝੱਤਰ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਰੁਪਈਆ ਮੁੱਲ ਹੈ ਇਹਦਾ। ਪਝੱਤਰ ਹਜ਼ਾਰ ਦੀ ਮੈਂ ਆਪਾਂ ਇਹ ਦੇਵਾਂਗੇ, ਹਾਂ ਤੇ ਨਾ ਵਾ ਪਝੱਤਰ ਹਜ਼ਾਰ ਦੀ, ਠੀਕ ਆ। ਤੇ ਜੇ ਕਿਸੇ ਨੇ ਕੱਟੀ ਛੱਡਣੀ ਆ ਤਾਂ ਕੱਲੀ ਮੈਂ ਲੈ ਜਾਣੀ ਆ ਪੈਂਹਠ ਹਜ਼ਾਰ ਦੀ ਮੈਂ ਆ, ਕੱਲੀ ਮੈਂ ਲੈ ਜਾਣੀ ਆ ਪੈਂਹਠ ਹਜ਼ਾਰ ਦੀ ਮੈਂ ਆ, ਜੇ ਕਿਸੇ ਨੇ ਕੱਟੀ ਛੱਡਣੀ ਆ। ਜੇ ਕੱਟੀ ਲੈ ਜਾਣੀ ਆ ਫਿਰ ਪਝੱਤਰ ਹਜ਼ਾਰ ਵੀਰੇ। ਸੋ ਇਹ ਇਹਨੂੰ ਕੋਈ ਫਰਕ ਨਹੀਂ, ਕੱਟੀ ਤੋਂ ਬਿਨਾਂ ਵੀ ਮਿਲ ਪੈਂਦੀ ਹੈ, ਚਾਹੇ ਕੱਟੀ ਤੇ ਚਲੋ ਤੇ ਜਿਵੇਂ ਮਰਜ਼ੀ ਚੋ ਸਕਦੇ ਆ। ਆਹ ਆ ਗਿਆ ਵੀਰੇ ਸੂਆ ਹੋਇਆ, ਇਹਦੀ ਇਹ ਸਲਾਹ ਨਹੀਂ ਕੋਈ, ਬਹੁਤ ਵੱਡੀ ਝੋਟੀ ਹੈ ਇਹ, ਪਹਿਲਾ ਸੂਆ ਚੌਗੀ, ਬੜੀ ਸ਼ੌਕੀਨ ਸ਼ਕੂਨ ਝੋਟੀ ਆ ਵੀਰੇ, ਸਿੰਗਾਂ ਸੁੰਗਾਂ ਦੀ ਦੇਖ ਸਕਦੇ ਹੋ ਤੁਸੀਂ। ਇਹਦੀ ਹਜੇ ਕੋਈ ਸਲਾਹ ਨਹੀਂ, ਜੇ ਤਾਂ ਰੱਖਣੀ ਹੋਈ ਫਿਰ ਤਾਂ ਚਲੋ ਵੱਖਰੀ ਗੱਲ ਆ, ਤੇ ਨਹੀਂ ਇਹਦੀ ਆਪਾਂ ਦੁਬਾਰੇ ਵੀਡੀਓ ਪੰਜਾਂ ਸੱਤਾਂ ਦਿਨਾਂ ਨੂੰ ਅਪਲੋਡ ਕਰ ਦਿਆਂਗੇ। ਸੋ ਅੱਜ ਵੀਡੀਓ ਵੀਰੇ ਨਵੇਂ ਸਾਲ ਵਾਲੇ ਦਿਨ ਇੱਕ ਤਰੀਕ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਬਣਾ ਰਹੇ ਆ। ਸੋ ਇੱਦਾਂ ਹੀ ਮੇਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਾਥ ਤੇ ਪਿਆਰ ਦਿੰਦੇ ਰਹੋ, ਸੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਚੰਗੇ ਚੰਗੇ ਜਾਨਵਰ ਦਿਖਾ ਸਕੀਏ, ਹਨਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਆਪਣੇ ਸਬਸਕ੍ਰਾਈਬਰ ਥੋੜੇ ਘੱਟ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਚੰਗੇ ਚੰਗੇ ਜਾਨਵਰ ਦਿਖਾਇਆ ਕਰਾਂਗੇ। ਆਹ ਗਾਂ ਵੀਰੇ ਸੇਲ ਹੋ ਗਈ ਆ, ਤੁਹਾਨੂੰ ਪਹਿਲਾਂ ਹੀ ਦੱਸਿਆ, ਬਹੁਤ ਵੱਡੇ ਢਾਂਚੇ ਦੀ ਵੈੜ ਸੀ ਇਹ, ਤੇ ਇਹ ਸੇਲ ਹੋ ਗਈ ਹੈ। ਇਹ ਬਸ ਹੁਣ ਅੱਧੇ ਪੌਣੇ ਘੰਟੇ ਚਲੀ ਜਾਣੀ ਆ। ਸੋ ਇੱਦਾਂ ਵੀਡੀਓ ਦੇਖ ਕੇ ਪਿਆਰ ਦਿੰਦੇ ਰਹੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ। ਸੋ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਬਹੁਤ ਬਹੁਤ ਵੀਰੇ। ਸੋ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ।